ਦੋ ਵੱਡੇ ਕੈਂਡੀਡੇਟ, ਦੋ ਵੱਡੇ ਪਰਿਵਾਰ ਲੜਦੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਔਰ ਬਾਦਲ ਪਰਿਵਾਰ ਆਹਮਣੇ ਸਾਹਮਣੇ ਸੀ, ਤਾਂ ਲਿਹਾਜ਼ਾ ਜਿਹੜਾ ਵੋਟ ਡਿਫਰੈਂਸ ਜਿਹੜਾ ਹੈਗਾ ਉਹ ਹਮੇਸ਼ਾ ਹੀ ਘੱਟ ਰਹੇਗਾ। ਔਰ ਸਰਕਾਰ ਦੇ ਖਿਲਾਫ ਜਿਹੜੀ ਵੋਟ ਜਾਣੀ ਹੁੰਦੀ ਹੈ, ਹਮੇਸ਼ਾ ਉਹ ਉਮੀਦਵਾਰ ਲੈ ਕੇ ਜਾਂਦੇ ਨੇ ਜਿਹੜੇ ਉਮੀਦਵਾਰ ਦੋਹਾਂ ਪਾਰਟੀਆਂ ਦੇ ਖਿਲਾਫ ਚੋਣ ਲੜਦੇ ਨੇ। ਆਮ ਤੌਰ ਤੇ ਉਹ ਥੋੜਾ ਜਿਹਾ ਸਿਮਰਨਜੀਤ ਮਾਨ ਨੂੰ ਵੀ ਵੋਟ ਪੈ ਜਾਂਦੀ ਆ। ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕਿਆ, ਪਰਮਪਾਲ ਕੌਰ ਵੱਲੋਂ ਅਸਤੀਫਾ ਦਿੱਤਾ ਗਿਆ, ਬੀਜੇਪੀ ਜੁਆਇਨ ਕੀਤੀ ਗਈ। ਕਿਆਸ ਅਰਾਈਆਂ ਵੀ ਹੈ ਕਿ ਟਿਕਟ ਵੀ ਪਰਮਪਾਲ ਕੌਰ ਦੇ ਹਿੱਸੇ ਆਉਣ ਵਾਲੀ ਹੈਗੀ ਆ। ਖੁੱਡੀਆਂ ਪਰਿਵਾਰ ਵੀ ਉੱਥੇ ਹੈਗਾ ਜਿਹੜਾ ਬਾਦਲ ਪਰਿਵਾਰ ਦੇ ਸਭ ਤੋਂ ਪਹਿਲੇ ਸਿਆਸੀ ਵਿਰੋਧੀਆਂ ਦੇ ਵਿੱਚ ਸੀ। ਅੱਜ ਬੇਰੁਜ਼ਗਾਰੀ ਦਾ ਮੁੱਦਾ ਗਾਇਬ ਆ, ਅੱਜ ਜਿਹੜੀ ਕਿਸਾਨ ਲੜਾਈ ਲੜ ਰਹੇ ਨੇ ਉਹਦਾ ਮੁੱਦਾ ਗਾਇਬ ਆ, ਅੱਜ ਨਸ਼ਿਆਂ ਦਾ ਮੁੱਦਾ ਗਾਇਬ ਹੈਗਾ, ਅੱਜ ਇਹ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਚੱਲਿਆ ਉਹ ਬੇਅਦਬੀ ਦਾ ਮੁੱਦਾ ਸੀ, ਉਹ ਅੱਜ ਉਹਦੀ ਗੱਲ ਨਹੀਂ ਹੋ ਰਹੀ।
SMTV network ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਤਾਂ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਰਹੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਚਰਚਾ ਕਰਿਆ ਕਰਨਗੇ ਰਮਨਦੀਪ ਸ਼ਰਮਾ। ਰਮਨਦੀਪ ਸ਼ਰਮਾ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਹਲਕਿਆਂ ਦੇ ਸਮੀਕਰਨ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਇਸ ਪ੍ਰੋਗਰਾਮ ਦਾ ਨਾਮ ਰਹਿਣ ਵਾਲਾ To The Point. ਤਾਂ ਪਹਿਲਾਂ ਸਵਾਗਤ ਕਰਦੇ ਹਾਂ ਰਮਨ ਜੀ, ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਰਮਨ, ਬਠਿੰਡਾ ਸੀਟ ਤੋਂ ਸ਼ੁਰੂ ਕਰਦੇ ਹਾਂ। ਬਠਿੰਡਾ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੇ ਸਮੀਕਰਨ ਰਹਿਣਗੇ? ਗੱਲ ਕੀਤੀ ਜਾਵੇ ਤਾਂ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਤੇ ਉਧਰ ਲੱਖਾ ਸਿਧਾਣਾ ਵੀ ਚੋਣ ਲੜ ਰਹੇ ਨੇ, ਤੇ ਹਜੇ ਅਕਾਲੀ ਦਲ ਤੇ ਭਾਜਪਾ ਦੀ ਜੇਕਰ ਗੱਲ ਕੀਤੀ ਜਾਵੇ ਉਹ ਰਹਿੰਦੇ ਨੇ, ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਮੰਤਰੀ ਨੂੰ ਜਿਹੜੀ ਟਿਕਟ ਉੱਥੋਂ ਦੇ ਦਿੱਤੀ ਗਈ ਹੈ। ਕਿਹੜੇ ਸਮੀਕਰਨ ਲੱਗਦੇ ਨੇ ਇਸ ਵਕਤ ਕਿ ਬਠਿੰਡਾ ਸੀਟ ਤੇ ਰਹਿਣਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੀ ਬਠਿੰਡਾ ਸੀਟ ਸਮਝਣ ਵਾਲੀ ਇਹ ਗੱਲ ਆ ਕਿ ਬਠਿੰਡਾ ਸੀਟ ਨਾ ਤਾਂ ਪਿਓਰ ਪੰਥਕ ਸੀਟ ਹੈ, ਨਾ ਪਿਓਰ ਜਿਹੜੀ ਹੈਗੀ ਲੈਫਟ ਦੀ ਸੀਟ ਹੈਗੀ ਹੈ, ਨਾ ਉੱਥੇ ਕਾਂਗਰਸ ਦਾ ਕਦੇ ਟੇਕ ਇੰਨਾ ਵੱਡਾ ਮਜ਼ਬੂਤ ਰਿਹਾ ਔਰ ਨਾ ਹੀ ਉੱਥੇ ਕਦੇ ਵੀ ਇਹ ਹੋਇਆ ਕਿ ਕਿਸੇ ਹੋਰ ਇੰਡੀਪੈਂਡੈਂਟ ਉਮੀਦਵਾਰ ਇੰਨਾ ਤਕੜਾ ਹੋ ਕੇ ਨਿਕਲਿਆ ਹੋਵੇ ਜਿਸਦਾ ਉੱਥੇ ਪ੍ਰਭਾਵ ਰਿਹਾ ਹੋਵੇ। ਉੱਥੋਂ ਕਿਸੇ ਸਮੇਂ ਲੈਫਟ ਵੀ ਜਿੱਤਦੀ ਆ, ਭਾਨ ਸਿੰਘ ਭੌਰਾ ਦਾ ਪਰਿਵਾਰ ਉੱਥੇ ਜਿਹੜਾ ਹੈਗਾ ਬੜਾ ਮਜ਼ਬੂਤੀ ਨਾਲ ਉੱਥੇ ਉਹ ਜਿੱਤਦਾ ਰਿਹਾ। ਔਰ ਬਠਿੰਡਾ ਸੀਟ ਇਸ ਕਰਕੇ ਹੁਣ ਲੋਕਾਂ ਦੇ ਚਰਚਾ ਦੇ ਵਿੱਚ ਹੈ ਕਿਉਂਕਿ ਉੱਥੋਂ ਬਾਦਲ ਪਰਿਵਾਰ ਜਿਹੜਾ ਹੈਗਾ ਪਿਛਲੇ ਲਗਾਤਾਰ ਤਿੰਨ ਇਲੈਕਸ਼ਨਾਂ ਜਿਹੜੇ ਹੈਗੇ ਬੀਬਾ ਹਰਸਿਮਰਤ ਕੌਰ ਉੱਥੇ ਜਿੱਤੀ ਔਰ ਵੱਡੇ ਪਰਿਵਾਰਾਂ ਨੂੰ ਹਰਾਇਆ। ਪਹਿਲੀ ਇਲੈਕਸ਼ਨ 2009 ਦੇ ਵਿੱਚ ਜਿਹੜੀ ਲੜੀ, ਰਣਇੰਦਰ ਸਿੰਘ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਸੀ, ਉਹਨਾਂ ਨੂੰ ਹਰਾਇਆ। 2014 ਦੇ ਵਿੱਚ ਉਹਨਾਂ ਨੇ ਆਪਣੇ ਜੇਠ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ, ਕਾਂਗਰਸ ਤੋਂ ਆਏ ਸੀ। ਇਸ ਤੋਂ ਬਾਅਦ 2019 ਦੇ ਵਿੱਚ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਹਰਾਇਆ। ਤਾਂ ਇਸ ਕਰਕੇ ਇਸ ਵਾਰ ਚੌਥੀ ਵਾਰ ਜਿਹੜੇ ਹੈਗੇ ਨੇ ਉਹ ਆਹਮਣੇ ਸਾਹਮਣੇ ਹੋਣਗੇ, ਕਿਹਦੇ ਨਾਲ ਹੋਣਗੇ ਇਹ ਵੇਖਣਾ ਕਾਫੀ ਅਹਿਮ ਹੋਵੇਗਾ।
ਪਰ ਰਮਨ, ਚਰਚਾਵਾਂ ਇਹ ਨੇ ਨਾ, ਜੇ ਤਿੰਨ ਵਾਰੀਆਂ ਦੀ ਪਾਰੀ ਦੇਖੀ ਜਾਵੇ ਤਾਂ ਹਰਸਿਮਰਤ ਬਾਦਲ ਕਿੱਥੇ ਲੱਖ ਵੋਟ ਦੇ ਉੱਤੇ ਜਿੱਤਦੇ ਹੁੰਦੇ ਸੀ, ਪਰ ਜਦੋਂ ਤੀਜੀ ਵਾਰ ਜਦੋਂ ਅੰਮ੍ਰਿਤਾ ਵੜਿੰਗ ਨੂੰ ਹਰਾਉਂਦੇ ਨੇ, ਰਾਜਾ ਵੜਿੰਗ ਨੂੰ ਹਰਾਉਂਦੇ ਨੇ, ਤਾਂ ਉਸ ਸਮੇਂ ਉਹ ਜਿਹੜਾ 20,000 ਵੋਟ ਦੇ ਉੱਤੇ ਸਿਰਫ ਰਹਿ ਜਾਂਦੇ ਨੇ। ਫਰਕ ਘਟਿਆ ਜਿੱਤ ਦਾ, ਜਿਹੜਾ ਪਹਿਲਾਂ ਗ੍ਰਾਫ ਹੁੰਦਾ ਸੀਗਾ ਵੋਟਾਂ ਦੇ ਵਿੱਚ, ਉਹਨਾਂ ਦੇ ਵਿੱਚ ਫਰਕ ਬਹੁਤ ਘਟ ਗਿਆ।
ਕਿਉਂਕਿ ਜਦੋਂ ਦੋ ਵੱਡੇ ਕੈਂਡੀਡੇਟ, ਦੋ ਵੱਡੇ ਪਰਿਵਾਰ ਲੜਦੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਔਰ ਬਾਦਲ ਪਰਿਵਾਰ ਆਹਮਣੇ ਸਾਹਮਣੇ ਸੀ, ਤਾਂ ਲਿਹਾਜ਼ਾ ਜਿਹੜਾ ਵੋਟ ਡਿਫਰੈਂਸ ਜਿਹੜਾ ਹੈਗਾ ਉਹ ਹਮੇਸ਼ਾ ਹੀ ਘੱਟ ਰਹੇਗਾ। ਔਰ ਜਿਹੜੀਆਂ ਦੂਜੀਆਂ ਧਿਰਾਂ ਹੁੰਦੀਆਂ, ਜਿਹੜੀ ਵੋਟ ਲੈ ਕੇ ਜਾਂਦੀਆਂ ਨੇ, ਉਹ ਹਮੇਸ਼ਾ ਸਰਕਾਰ ਦੇ ਖਿਲਾਫ ਜਿਹੜੇ ਗੁੱਸੇ ਵਾਲੀ ਵੋਟ ਹੁੰਦੀ ਆ, ਉਹ ਉਮੀਦਵਾਰਾਂ ਨੂੰ ਵੋਟ ਪੈਂਦੀ ਹੈਗੀ। ਔਰ ਸਰਕਾਰ ਦੇ ਖਿਲਾਫ ਜਿਹੜੀ ਵੋਟ ਜਾਣੀ ਹੁੰਦੀ ਆ, ਹਮੇਸ਼ਾ ਉਹ ਉਮੀਦਵਾਰ ਲੈ ਕੇ ਜਾਂਦੇ ਨੇ ਜਿਹੜੇ ਉਮੀਦਵਾਰ ਦੋਹਾਂ ਪਾਰਟੀਆਂ ਦੇ ਖਿਲਾਫ ਚੋਣ ਲੜਦੇ ਨੇ। ਆਮ ਤੌਰ ਤੇ ਉਹ ਥੋੜਾ ਜਿਹਾ ਸਿਮਰਨਜੀਤ ਮਾਨ ਨੂੰ ਵੀ ਵੋਟ ਪੈ ਜਾਂਦੀ ਆ, ਥੋੜਾ ਜਿਹਾ ਲੈਫਟ ਨੂੰ ਵੀ ਵੋਟ ਪੈ ਜਾਂਦੀ, ਪਰ ਇਸ ਵਾਰ ਸਿਨੈਰੀਓ ਥੋੜਾ ਜਿਹਾ ਵੱਖਰਾ ਹੈਗਾ। ਵੱਖਰਾ ਇਸ ਕਰਕੇ ਹੈਗਾ ਕਿਉਂਕਿ ਬਾਦਲ ਪਰਿਵਾਰ ਦੇ ਅਤੀ ਕਰੀਬੀ ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕਿਆ, ਪਰਮਪਾਲ ਕੌਰ ਵੱਲੋਂ ਅਸਤੀਫਾ ਦਿੱਤਾ ਗਿਆ, ਬੀਜੇਪੀ ਜੁਆਇਨ ਕੀਤੀ ਗਈ। ਕਿਆਸ ਅਰਾਈਆਂ ਵੀ ਹੈ ਕਿ ਟਿਕਟ ਵੀ ਪਰਮਪਾਲ ਕੌਰ ਦੇ ਹਿੱਸੇ ਆਉਣ ਵਾਲੀ ਹੈਗੀ ਆ। ਤਾਂ ਦੂਜੇ ਪਾਸੇ ਜੇਕਰ ਮਲੂਕਾ ਪਰਿਵਾਰ ਔਰ ਬਾਦਲ ਪਰਿਵਾਰ ਆਹਮਣੇ ਸਾਹਮਣੇ ਹੁੰਦੇ ਨੇ, ਹਾਲਾਂਕਿ ਕਾਂਗਰਸ ਨੂੰ ਅਸੀਂ ਇਹਦੇ ਵਿੱਚੋਂ ਮਾਈਨਸ ਨਹੀਂ ਕਰ ਰਹੇ, ਕਾਂਗਰਸ ਉੱਤੇ ਬਹੁਤ ਵੱਡੀ ਔਰ ਮਜ਼ਬੂਤ ਧਿਰ ਹੈਗੀ ਆ, ਪਰ ਲੋਕਾਂ ਦੇ ਵਿੱਚ ਚਰਚਾਵਾਂ ਦੇ ਵਿੱਚ ਇਹ ਹੋਊਗਾ ਕਿ ਜਿਹੜਾ ਪਰਿਵਾਰ ਇੱਕ ਧਾਰ ਨਹੀਂ ਰਿਹਾ, ਇੱਕ ਵਿਚਾਰਧਾਰਾ ਧਾਰ ਨਹੀਂ ਰਿਹਾ, ਔਰ ਸਿਕੰਦਰ ਸਿੰਘ ਮਲੂਕਾ ਹਮੇਸ਼ਾ ਢਾਲ ਬਣ ਕੇ ਜਿਹੜਾ ਹੈਗਾ ਬਾਦਲ ਪਰਿਵਾਰ ਦੇ ਨਾਲ ਖੜਦੇ ਰਹੇ। ਇਹਨਾਂ ਹਾਲਾਤਾਂ ਦੇ ਵਿੱਚ ਮਲੂਕਾ ਪਰਿਵਾਰ ਜਿਹੜਾ ਹੈਗਾ ਕਿੰਨਾ ਡੈਂਟ ਪਾ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਵੱਡੇ ਪਰਿਵਾਰ ਲੜੇ, ਹਾਰੇ ਉਹ, ਪਰ ਇਸ ਵਾਰ ਸਭ ਤੋਂ ਵੱਡੀ ਚੁਣੌਤੀ ਹੈ ਕਿ ਖੁੱਡੀਆਂ ਪਰਿਵਾਰ ਵੀ ਉੱਥੇ ਹੈਗਾ ਜਿਹੜਾ ਬਾਦਲ ਪਰਿਵਾਰ ਦੇ ਸਭ ਤੋਂ ਪਹਿਲੇ ਸਿਆਸੀ ਵਿਰੋਧੀਆਂ ਦੇ ਵਿੱਚ ਸੀ। ਔਰ ਇਸ ਤੋਂ ਇਲਾਵਾ ਅਕਾਲੀ ਦਲ ਦੀ ਜਿਹੜੇ ਹੈਗੇ ਨੇ ਤਲਵੰਡੀ ਸਾਬੋ ਤੋਂ ਜੀਤ ਮਹਿੰਦਰ ਸਿੰਘ ਸਿੱਧੂ, ਪਹਿਲਾਂ ਉਹ ਆਜ਼ਾਦ ਵੀ ਚੋਣ ਲੜੇ, ਮਜ਼ਬੂਤ ਉਮੀਦਵਾਰ ਨੇ, ਕਾਂਗਰਸ ਤੋਂ ਵੀ ਲੜੇ, ਅਕਾਲੀ ਦਲ ਦੇ ਵਿੱਚ ਵੀ ਸ਼ਾਮਲ ਹੋਏ, ਅਕਾਲੀ ਦਲ ਤੋਂ ਵੀ ਚੋਣ ਜਿੱਤੇ। ਤਾਂ ਜੀਤ ਮਹਿੰਦਰ ਸਿੰਘ ਸਿੱਧੂ ਦਾ ਆਪਣਾ ਕੱਦ ਹੈਗਾ, ਆਪਣੇ ਕੱਦਾਵਰ ਨੇਤਾ ਹੈਗੇ ਨੇ। ਇਸੇ ਕਰਕੇ ਹਾਲੇ ਇਹ ਟੂ ਅਰਲੀ ਹੋਵੇਗਾ ਕਿ ਕੌਣ ਕਿੱਥੋਂ ਲੜੇਗਾ। ਔਰ ਜੋ ਸਾਡੇ ਕੋਲ ਇਸ ਵੇਲੇ ਦੀ ਜਾਣਕਾਰੀ ਹੈ, ਸ਼ਾਇਦ ਹਾਲੇ ਅਸੀਂ ਇਸ ਤੇ ਮੋਹਰ ਨਹੀਂ ਲਗਾ ਰਹੇ, ਅਸੀਂ ਆਪਣੇ ਦਰਸ਼ਕਾਂ ਨੂੰ ਵਾਰ-ਵਾਰ ਕਹਿ ਦਈਏ ਇਸ ਤੇ ਮੋਹਰ ਨਹੀਂ ਲਗਾ ਰਹੇ, ਹੋ ਸਕਦਾ ਜਿਹੜੀ ਸਿਆਸੀ ਫਿਜ਼ਾਵਾਂ ਦੇ ਵਿੱਚ ਚਰਚਾ ਆ ਗਿਆ ਕਿ ਸ਼ਾਇਦ ਹਰਸਿਮਰਤ ਕੌਰ ਬਾਦਲ ਕਿਸੇ ਸੇਫ ਹਲਕੇ ਦੇ ਵਿੱਚ ਚਲੇ ਜਾਣ, ਕਿਉਂਕਿ ਰਾਜਨੀਤੀ ਦੇ ਵਿੱਚ ਸਭ ਤੋਂ ਅਹਿਮ ਰਹਿੰਦਾ ਕਿ ਤੁਸੀਂ ਜਿੱਤ ਦਰਜ ਕਰਦੇ ਹੋ ਕਿ ਨਹੀਂ ਕਰਦੇ। ਤੁਹਾਡੇ ਲਈ ਜਿੱਤਣਾ ਬਹੁਤ ਅਹਿਮ ਹੁੰਦਾ ਜਦੋਂ ਤਮਾਮ ਪਾਰਟੀਆਂ ਤੁਹਾਨੂੰ ਹਰਾਉਣ ਤੇ ਲੱਗੀਆਂ ਹੋਣ, ਤਮਾਮ ਪਾਰਟੀਆਂ ਲੋਕਾਂ ਦੀਆਂ ਨਜ਼ਰਾਂ ਤੁਹਾਡੇ ਤੇ ਹੋਣ, ਤਾਂ ਉਦੋਂ ਆਖਰੀ ਜਿਹੜਾ ਹੋਗਾ ਤੁਹਾਡਾ ਪੜਾਅ ਹੋਵੇ ਔਰ ਤੁਹਾਡੇ ਤੇ ਟੇਕ ਹੋਵੇ ਪੂਰੀ ਪਾਰਟੀ ਦੀ ਔਰ ਪਰਿਵਾਰ ਦੀ। ਤੇ ਇਸੇ ਕਰਕੇ ਕਿਆਸ ਅਰਾਈਆਂ ਇਹ ਵੀ ਆ ਕਿ ਖਡੂਰ ਸਾਹਿਬ ਵੀ ਜਾ ਸਕਦੇ ਨੇ, ਫਿਰੋਜ਼ਪੁਰ ਵੀ ਜਾ ਸਕਦੇ ਨੇ, ਪਰ ਹੁਣ ਦੀ ਜਾਣਕਾਰੀ ਦੇ ਮੁਤਾਬਕ ਫਿਰੋਜ਼ਪੁਰ ਤੋਂ ਵੀ ਸਿਆਸੀ ਭਾਰ ਤੋਲਿਆ ਜਾ ਰਿਹਾ ਹੈ।
ਅੱਛਾ ਰਮਨ, ਜੇਕਰ ਗੱਲ ਕੀਤੀ ਜਾਵੇ ਤਾਂ ਲੱਖਾ ਸਿਧਾਣਾ ਵੀ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਨੇ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਸਮਰਥਨ ਉਹਨਾਂ ਦਾ ਕੱਲ ਕਰ ਦਿੱਤਾ ਗਿਆ। ਉਹ ਕਹਿੰਦੇ ਅਸੀਂ ਕੈਂਡੀਡੇਟ ਨਹੀਂ ਉਹ ਕਰਾਂਗੇ, ਸਾਡਾ ਕੈਂਡੀਡੇਟ ਲੱਖਾ ਸਿਧਾਣਾ ਹੀ ਆ। ਲੱਖਾ ਵੀ ਵੋਟ ਨੂੰ ਤੋੜੇਗਾ ਕਿਉਂਕਿ ਕਿਸਾਨਾਂ ਦੀ ਵੋਟ ਲੱਖਾ ਦੇ ਨਾਲ ਆ। ਲੱਖਾ ਲਗਾਤਾਰ ਕਿਸਾਨ ਅੰਦੋਲਨ ਦੇ ਵਿੱਚ ਵਿਚਰ ਰਿਹਾ ਤੇ ਕਿਸਾਨ ਜੇਕਰ ਪਿਛਲੇ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ ਕੇਂਦਰੀ ਮੰਤਰੀ ਹੋਣ ਕਰਕੇ ਤੇ ਇਹਨਾਂ ਦੇ ਉੱਤੇ ਜਿਹੜਾ ਇਲਜ਼ਾਮ ਲੱਗਿਆ ਉਹ ਹਾਲੇ ਤੱਕ ਕਲੀਅਰ ਨਹੀਂ ਹੋਇਆ। ਕਿਸਾਨ ਅੱਜ ਵੀ ਕਹਿੰਦੇ ਨੇ ਕਿ ਕਾਲੇ ਕਾਨੂੰਨਾਂ ਤੇ ਇਹਨਾਂ ਨੇ ਜਿਹੜੇ ਸਾਈਨ ਕੀਤੇ ਸੀ।
ਬਿਲਕੁਲ ਰਾਜਦੀਪ, ਤੁਸੀਂ ਬੜਾ ਇਹ ਲੱਖਾ ਸਿਧਾਣਾ ਬਹੁਤ ਅਹਿਮ ਕਰੈਕਟਰ ਰਹੇਗਾ।
ਹਾਲਾਂਕਿ ਕਿੰਨੀ ਵੋਟ ਲੈ ਕੇ ਜਾਂਦੇ ਨੇ, ਕਿਹੜੀ ਵੋਟ ਉਹਨਾਂ ਨੂੰ ਪੈਂਦੀ ਆ, ਇਹ ਡੈਫੀਨੇਟ ਨਹੀਂ ਕਿ ਜਿਹੜੀ ਕਿਸਾਨਾਂ ਦੀ ਵੋਟ ਸਾਰੀ ਲੱਖਾ ਸਿਧਾਣਾ ਨੂੰ ਪੈ ਜਾਊਗੀ ਜਾਂ ਪੰਥਕ ਵੋਟ ਸਾਰੀ ਉਹਨਾਂ ਨੂੰ ਪੈ ਜਾਊ, ਕਿਉਂਕਿ ਉਹਨਾਂ ਨੇ ਜਦੋਂ ਮੌੜ ਹਲਕੇ ਤੋਂ ਚੋਣ ਲੜੀ ਸੀ, ਐਸਐਸਐਮ ਤੋਂ ਟਿਕਟ ਲਈ ਸੀ, ਇਸ ਤੋਂ ਬਾਅਦ ਕਹਿ ਦਿੱਤਾ ਸੀ ਕਿ ਮੇਰਾ ਐਸਐਸਐਮ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਮੈਂ ਆਪਦੇ ਤੌਰ ਤੇ ਚੋਣ ਲੜ ਰਿਹਾ। ਪਹਿਲਾ ਨੰਬਰ ਇਹ। ਦੂਜੇ ਨੰਬਰ ਤੇ ਜਿਹੜੀ ਅਕਾਲੀ ਦਲ ਦੇ, ਇਹ ਤਾਂ ਜਿਹੜੀ ਤੁਸੀਂ ਆਖਿਆ ਵੀ ਅਕਾਲੀ ਦਲ ਨੂੰ ਨੁਕਸਾਨ ਹੋ ਸਕਦਾ, ਬਾਦਲ ਪਰਿਵਾਰ ਨੂੰ ਨੁਕਸਾਨ, ਇਹ ਤਾਂ ਸਾਰੀਆਂ ਸੀਟਾਂ ਤੇ ਸਵਾਲ ਹੋਣੇ ਆ ਨਾ ਕਿ ਤੁਸੀਂ ਪਹਿਲੇ ਪਹਿਰ ਦੇ ਵਿੱਚ ਜਿਹੜਾ ਖੇਤੀ ਕਾਨੂੰਨਾਂ ਦਾ ਸਮਰਥਨ ਕੀਤਾ, ਖੇਤੀ ਕਾਨੂੰਨਾਂ ਤੋਂ ਬਾਦਲ ਸਾਹਿਬ ਤੋਂ ਵੀ ਮਰਹੂਮ ਸਾਡੇ ਪੂਰੇ ਦੇਸ਼ ਦੇ ਵੱਡੇ ਸਿਆਸਤਦਾਨ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੋਂ ਵੀ ਤੁਸੀਂ ਸਟੇਟਮੈਂਟ ਦਵਾਤੀ। ਇਹ ਤਾਂ ਕਟਹਿਰੇ ਦੇ ਵਿੱਚ ਹਮੇਸ਼ਾ ਗੱਲ ਰਹਿਣੀ ਹੈ। ਬੇਸ਼ੱਕ ਇਸ ਤੋਂ ਬਾਅਦ ਗੱਠਜੋੜ ਵੀ ਤੋੜਿਆ, ਬੇਸ਼ੱਕ ਇਸ ਤੋਂ ਬਾਅਦ
ਕਿਉਂਕਿ ਹੁਣ ਵੀ ਦੁਬਾਰਾ ਕਿਸਾਨ ਬਾਰਡਰਾਂ ਤੇ ਬੈਠੇ ਹੋਏ ਆ, ਦੁਬਾਰੇ ਅੰਦੋਲਨ ਚੱਲ ਰਿਹਾ ਹੈਗਾ, ਤਾਂ ਉਸ ਚੀਜ਼ ਦਾ ਵਿਰੋਧ ਵੀ ਹੋ ਰਿਹਾ। ਜਿੱਥੇ ਭਾਜਪਾ ਦਾ ਵਿਰੋਧ ਹੋ ਰਿਹਾ ਤੇ ਫਿਰ ਕਿਸਾਨ ਇਹਨਾਂ ਦਾ ਵੀ ਕਰ ਸਕਦੇ ਆ।
ਕਿਉਂਕਿ ਇਹ ਮੈਂ ਪਹਿਲਾਂ ਹੀ ਇਸ ਗੱਲ ਤੋਂ ਡਿਨਾਈ ਨਹੀਂ ਕਰ ਰਿਹਾ, ਅਸਰ ਜ਼ਰੂਰ ਪੈਂਦਾ ਤੇ ਪਰ ਸਭ ਤੋਂ ਅਹਿਮ ਗੱਲ ਹੈ ਕਿ ਜਿੱਥੇ ਬਹੁਤ ਸਾਰੀਆਂ ਕਿਸਾਨ ਧਿਰਾਂ ਬੈਠੀਆਂ ਹੋਈਆਂ ਨੇ ਬਠਿੰਡਾ ਦੇ ਵਿੱਚ, ਕੋਈ ਇੱਕ ਧਿਰ ਨਹੀਂ ਕਿ ਮਜ਼ਬੂਤ। ਉੱਥੇ ਜੇਕਰ ਉਗਰਾਹਾਂ ਕਹਿ ਦਈਏ, ਉਗਰਾਹਾਂ ਜਥੇਬੰਦੀ ਉਹ ਵੀ ਮਜ਼ਬੂਤ ਹੈਗੀ ਆ, ਸਿੱਧੂਪੁਰ ਵੀ ਮਜ਼ਬੂਤ ਜਥੇਬੰਦੀ ਹੈਗੀ ਆ, ਡਕੌਂਦਾ ਵੀ ਮਜ਼ਬੂਤ ਜਥੇਬੰਦੀ ਹੈਗੀ ਆ, ਉੱਥੇ ਲੈਫਟ ਦੀਆਂ ਜਥੇਬੰਦੀਆਂ ਵੀ ਮਜ਼ਬੂਤ ਹੈਗੀਆਂ, ਉੱਥੇ ਰੁਲਦੂ ਸਿੰਘ ਮਾਨਸਾ ਵੀ ਮਜ਼ਬੂਤ ਧਿਰ ਦੇ ਵਿੱਚ ਬੈਠੇ ਹੋਏ ਨੇ। ਤਾਂ ਉਹਨਾਂ ਦੀ ਵੋਟ ਕਿਹਨੂੰ ਪਵੇਗੀ? ਕਿ ਉਹ ਇੰਡੀਆ ਅਲਾਇੰਸ ਦੇ ਵੱਲ ਭੁਗਤਣਗੀਆਂ? ਕਿਉਂਕਿ ਚਰਚਾਵਾਂ ਹੈ, ਕਿਉਂਕਿ ਜਿਹੜੀ ਅੱਜ ਲੈਫਟ ਹੈਗਾ ਉਹ ਥੋੜਾ ਜਿਹਾ ਕਿਤੇ ਇੰਡੀਆ ਜਿਹੜਾ ਅਲਾਇੰਸ ਹੈਗਾ ਉਹਨੂੰ ਥੋੜਾ ਜਿਹਾ ਲੱਗ ਰਿਹਾ ਕਿ ਉਹਨਾਂ ਲਈ ਸੌਫਟ ਇਸ ਵੇਲੇ ਦਿਖਾਈ ਦੇ ਰਿਹਾ। ਹਾਲਾਂਕਿ ਇਹ ਉਹਨਾਂ ਦੇ ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ, ਪਰ ਕੁਝ ਧਿਰਾਂ ਜਿਹੜੀਆਂ ਹੈਗੀਆਂ ਲਗਾਤਾਰ ਬੀਜੇਪੀ ਦੇ ਖਿਲਾਫ ਵੀ ਚੱਲ ਰਹੀਆਂ, ਉੱਥੇ ਵਿਰੋਧ ਵੀ ਹੋ ਰਿਹਾ। ਤਾਂ ਪਰਮਪਾਲ ਕੌਰ ਦਾ ਫੈਕਟਰ ਜਿਹੜਾ ਹੈਗਾ, ਮਲੂਕਾ ਪਰਿਵਾਰ ਦਾ ਫੈਕਟਰ ਹੈਗਾ, ਕਿੰਨਾ ਜਿਹੜਾ ਹੈਗਾ ਵੋਟ ਡੈਂਟ ਪਾਵੇਗਾ ਜੇਕਰ ਮਲੂਕਾ ਪਰਿਵਾਰ ਨੂੰ ਬੀਜੇਪੀ ਦੀ ਵੋਟ ਪੈਂਦੀ ਆ, ਔਰ ਜੇਕਰ ਮਲੂਕਾ ਪਰਿਵਾਰ ਦੀ ਆਪਣੀਆਂ ਸਰਗਰਮੀਆਂ ਉੱਥੇ ਵੱਧਦੀਆਂ, ਨਿਸ਼ਚਿਤ ਤੌਰ ਤੇ ਬੀਜੇਪੀ ਉੱਥੇ ਹਾਲੇ ਜਿੱਤਣ ਦੀ ਪੋਜੀਸ਼ਨ ਵਿੱਚ ਅਸੀਂ ਨਹੀਂ ਕਹਿ ਸਕਦੇ। ਮੁਕਾਬਲਾ ਬੇਸ਼ੱਕ ਤਿੰਨ ਧਿਰਾਂ, ਚਾਰਾਂ ਧਿਰਾਂ ਦੇ ਵਿੱਚ ਹੋਗਾ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਔਰ ਬੀਜੇਪੀ ਹੋਵੇਗਾ, ਪਰ ਮਾਰਜਨ ਜਿਹੜਾ ਤੁਸੀਂ ਕਿਹਾ, ਪਰ ਜਦੋਂ ਤੁਸੀਂ ਕਿਹਾ ਬਹੁਤ ਘੱਟ ਵੋਟਾਂ ਜਿੱਤੇ, ਤੁਹਾਡਾ ਸਵਾਲ ਸੀ ਕਿ ਬਹੁਤ ਘੱਟ ਵੋਟਾਂ ਜਿੱਤੇ, ਜਿਹੜੀ ਲੱਖ ਵੋਟ ਦੀ ਲੀਡ ਹੁੰਦੀ ਸੀ ਉਹ ਆ ਕੇ ਹਜ਼ਾਰਾਂ ਦੇ ਵਿੱਚ ਸਿਮਟੀ, 20,000 ਤੋਂ ਵੀ ਘੱਟ ਸਿਮਟੀ।
20,000 ਤੇ ਰਹਿ ਗਈ।
ਉਹਦਾ ਕਾਰਨ ਜੇ ਅੱਜ ਲੱਭ ਗਏ, ਜੇਕਰ ਬੀਜੇਪੀ ਵੱਖ ਹੋ ਕੇ ਲੜਦੀ ਆ, ਬੀਜੇਪੀ ਉੱਥੇ 1.5 ਤੋਂ 2 ਲੱਖ ਤਾਂ ਅੱਜ ਬੀਜੇਪੀ ਦਾ ਵੋਟ ਪੱਕਾ ਵੋਟ ਬੈਂਕ ਉੱਥੇ ਬੈਠਾ ਹੈਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮਲੂਕਾ ਪਰਿਵਾਰ ਇੱਕ ਧਿਰ ਰਿਹਾ, ਮਲੂਕਾ ਪਰਿਵਾਰ ਉੱਥੇ ਬੜੀ ਸਰਗਰਮੀਆਂ ਰਹੀਆਂ। ਮਲੂਕਾ ਪਰਿਵਾਰ ਜੇ ਆਪਦੇ ਲੱਖ ਵੋਟ ਸਿਆਸਤ ਦੇ ਵਿੱਚ ਕਰਨੀ, ਇਕੱਠੀ ਕਰਨੀ ਉਹ ਸੌਖੀ ਨਹੀਂ ਹੁੰਦੀ। ਔਰ ਜੇਕਰ ਮਲੂਕਾ ਪਰਿਵਾਰ ਇਹ ਟਾਰਗੇਟ ਸੈੱਟ ਕਰ ਜਾਂਦਾ, ਇਹ ਟਾਰਗੇਟ ਨੂੰ ਪੂਰਾ ਕਰ ਜਾਂਦਾ, ਤਾਂ ਕਹਿ ਸਕਦੇ ਹਾਂ ਕਿ ਬਾਦਲ ਪਰਿਵਾਰ ਲਈ ਬਠਿੰਡਾ ਸੀਟ ਇਸ ਵਾਰ ਸੌਖੀ ਨਹੀਂ ਹੋਊਗੀ, ਕਿਉਂਕਿ ਜੇਕਰ ਉਸ ਸਮੇਂ ਦੀ 1.5 ਲੱਖ ਜਾਂ 1.25 ਲੱਖ ਵੋਟ ਅਸੀਂ ਬੀਜੇਪੀ ਦੀ ਮਾਈਨਸ ਕਰ ਦਈਏ ਤਾਂ ਹਰਸਿਮਰਤ ਕੌਰ ਦਾ ਵੋਟ ਸ਼ੇਅਰ ਜਾਂ ਅਕਾਲੀ ਦਲ ਦਾ ਵੋਟ ਸ਼ੇਅਰ ਕਿੰਨਾ ਰਹਿਣਾ ਸੀ, ਇਹ ਵੱਡਾ ਫੈਕਟਰ ਰਹੇਗਾ। ਔਰ ਕਿਸਾਨ ਕਿਸ ਹੱਦ ਤੱਕ ਬੀਜੇਪੀ ਦਾ ਵਿਰੋਧ ਕਰਦੇ ਨੇ, ਪਰਮਪਾਲ ਕੌਰ ਉਸ ਨੂੰ ਜਿਹੜਾ ਕਿਸਾਨਾਂ ਦਾ ਰੋਹ ਕਿਸ ਤਰੀਕੇ ਨਾਲ ਝੱਲਦੇ ਨੇ, ਔਰ ਗੁਰਮੀਤ ਸਿੰਘ ਖੁੱਡੀਆਂ ਦਾ ਪਰਿਵਾਰ ਜਿਹੜਾ ਖੁੱਡੀਆਂ ਪਰਿਵਾਰ ਹੈਗਾ, ਕਿਉਂਕਿ ਉਹਨਾਂ ਨੇ ਲੰਬੀ ਦੇ ਵਿੱਚ ਵੱਡੀ ਜਿੱਤ ਦਰਜ ਕੀਤੀ ਸੀ। ਲੰਬੀ ਹਲਕੇ ਤੋਂ ਹੀ ਹਮੇਸ਼ਾ ਬਾਦਲ ਪਰਿਵਾਰ ਜਿਹੜਾ ਹੈਗਾ ਉਹ ਜਿੱਤ ਹਾਰ ਦੇ ਅੰਤਰ ਦੇ ਵਿੱਚ ਅਹਿਮ ਰਿਹਾ। ਇਸ ਵਾਰ ਇਹ ਵੀ ਮੈਂ ਫੈਕਟਰ ਦੀ ਗੱਲ ਕਰਦਾ, ਇਸ ਵਾਰ ਲੰਬੀ ਦੇ ਵਿੱਚ ਆਮ ਆਦਮੀ ਪਾਰਟੀ ਲਈ ਰਸਤਾ ਸਾਫ਼ ਨਹੀਂ ਹੈਗਾ। ਆਮ ਆਦਮੀ ਪਾਰਟੀ ਜਿਸ ਲੀਡ ਦੇ ਨਾਲ ਜਿੱਤੀ ਸੀ, ਵੱਡੇ ਬਾਦਲ ਸਾਹਿਬ ਤੋਂ ਖੁੱਡੀਆਂ ਪਰਿਵਾਰ ਜਿੱਤਿਆ ਸੀ, ਇਹ ਉਹ ਲੀਡ ਨਹੀਂ ਮਿਲਣ ਵਾਲੀ। ਬੜਾ ਉੱਥੇ ਟਫ ਮੁਕਾਬਲਾ ਹੈਗਾ। ਔਰ
ਕਿ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਜਦੋਂ ਉਹ ਚੋਣ ਲੜੇ ਸੀ, ਉਹ ਵੀ ਲੋਕ ਸਭਾ ਚੋਣ ਲੜੇ, ਜਿੱਤੇ ਵੀ ਉਹਨਾਂ ਨੇ, ਲੋਕਾਂ ਨੇ ਵਿਸ਼ਵਾਸ ਦਿਵਾਇਆ, ਕਿ ਉਹ ਪੁਰਾਣਾ ਚੀਜ਼ ਇਸ ਵਾਰ ਕੰਮ ਨਹੀਂ ਆਵੇਗਾ? ਕਿਉਂਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਉਦੋਂ ਐਮਐਲਏ ਬਣਦੇ ਨੇ ਗੁਰਮੀਤ ਸਿੰਘ ਖੁੱਡੀਆਂ, ਤਾਂ ਉਦੋਂ ਪਰਿਵਾਰ ਦੇ ਮੂੰਹ ਨੂੰ ਵੀ, ਇੱਕ ਪਿਤਾ ਦੇ ਮੂੰਹ ਨੂੰ ਵੀ ਜਿਹੜੀ ਵੋਟ।
ਨਹੀਂ, ਬੇਸ਼ੱਕ ਸ਼ਰੀਫ ਖਾਨਦਾਨ, ਸ਼ਰੀਫ ਸਿਆਸਤਦਾਨਾਂ ਦੇ ਵਿੱਚ ਖੁੱਡੀਆਂ ਪਰਿਵਾਰ ਦਾ ਨਾਮ ਆਉਂਦਾ, ਨੋ ਡਾਊਟ, ਇਸ ਦੇ ਵਿੱਚ ਕਿਸੇ ਨੂੰ ਸ਼ੰਕਾ ਨਹੀਂ ਹੋਣੀ ਚਾਹੀਦੀ। ਪਰ ਦੂਸਰੇ ਪਾਸੇ ਇੱਕ ਵੇਵ ਸੀ। ਤੁਸੀਂ ਇਹ ਵੀ ਨਾ ਸਮਝੋ ਕਿ ਜੇ 92 ਐਮਐਲਏ ਜਿੱਤੇ, ਉਹ ਕਈ ਐਮਐਲਏ ਨੂੰ ਲੋਕ ਜਾਣਦੇ ਤੱਕ ਨਹੀਂ ਸੀ, ਉਹ ਇੱਕ ਵੇਵ ਦੇ ਵਿੱਚ ਜਿੱਤੇ। ਉਹ ਅੱਜ ਵੇਵ ਨਹੀਂ ਹੈਗੀ, ਅੱਜ ਕਿਸੇ ਪਾਰਟੀ ਦੇ ਹੱਕ ਦੇ ਵਿੱਚ ਵੇਵ ਨਹੀਂ ਹੈਗੀ। ਅੱਜ ਮੁੱਦੇ ਹੈ ਨਹੀਂ ਪੰਜਾਬ ਦੀ ਸਿਆਸਤ ਦੇ ਵਿੱਚ। ਅੱਜ ਬੇਰੁਜ਼ਗਾਰੀ ਦਾ ਮੁੱਦਾ ਗਾਇਬ ਆ, ਅੱਜ ਜਿਹੜੀ ਕਿਸਾਨ ਲੜਾਈ ਲੜ ਰਹੇ ਨੇ ਉਹਦਾ ਮੁੱਦਾ ਗਾਇਬ ਆ, ਅੱਜ ਨਸ਼ਿਆਂ ਦਾ ਮੁੱਦਾ ਗਾਇਬ ਹੈਗਾ। ਅੱਜ ਇਹ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਚੱਲਿਆ, ਉਹ ਬੇਅਦਬੀ ਦਾ ਮੁੱਦਾ ਸੀ, ਉਹ ਅੱਜ ਉਹਦੀ ਗੱਲ ਨਹੀਂ ਹੋ ਰਹੀ। ਕਿਤੇ ਨਾ ਕਿਤੇ ਸਿਆਸੀ ਧਿਰਾਂ ਚਿਹਰੇ ਤੇ ਸਿਆਸਤ ਕਰਨ ਲੱਗ ਗਈਆਂ ਔਰ ਅੱਜ ਮੈਨੀਫੈਸਟੋ ਦੀ ਜਿਹੜੀਆਂ ਚਰਚਾਵਾਂ ਹੁੰਦੀਆਂ, ਈਵੀਐਮ ਤੇ ਸਵਾਲ ਉੱਠਣ ਲੱਗ ਗਏ ਨੇ। ਇੱਕ ਧਿਰ ਈਵੀਐਮ ਤੇ ਵੀ ਸਵਾਲ ਖੜੇ ਕਰ ਰਹੀ ਹੈ ਨਾ। ਤਾਂ ਇਹ ਤਮਾਮ ਮੁੱਦਿਆਂ ਦੇ ਵਿੱਚ ਆਪੋ ਆਪਣਾ ਜੇਕਰ ਕਾਡਰ ਸਾਰੀਆਂ ਪਾਰਟੀਆਂ ਭੁਗਤਾ ਜਾਂਦੀਆਂ, ਤਾਂ ਇਸ ਦੇ ਵਿੱਚ ਮਾਈਨਸ ਔਰ ਪਲੱਸ ਕੀ ਹੋਵੇਗਾ? ਉਹ ਹੋਵੇਗਾ ਕਿ ਕਿਸਾਨ ਕਿਸ ਦੇ ਹੱਕ ਦੇ ਵਿੱਚ ਚੱਲੇ। ਕਿਸਾਨ ਅਹਿਮ ਫੈਕਟਰ ਰਹਿਣ ਵਾਲਾ। ਅਕਾਲੀ ਦਲ ਨੂੰ ਕਿਸਾਨਾਂ ਦੀ ਨਾਰਾਜ਼ਗੀ ਦਾ ਥੋੜਾ ਜਿਹਾ ਸੇਕ ਝੱਲਣਾ ਪੈ ਸਕਦਾ, ਬੀਜੇਪੀ ਆਲਰੇਡੀ ਝੱਲ ਰਹੀ ਆ। ਜੇਕਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਵੀ ਇਲਜ਼ਾਮ ਲੱਗਿਆ ਕਿ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਕਿ ਫਸਲ ਮਾਰੀ ਤੋਂ ਪਹਿਲਾਂ ਜਿਹੜਾ ਮੁਆਵਜ਼ਾ ਜਿਹੜਾ ਹੈਗਾ, ਗਰਦੌਰੀਆਂ ਤੋਂ ਪਹਿਲਾਂ ਤੁਹਾਨੂੰ ਮੁਆਵਜ਼ਾ ਮਿਲ ਜਾਏਗਾ, ਉਹ ਕੁਝ ਵਾਅਦੇ ਇਹਨਾਂ ਨੇ ਪੂਰੇ ਨਹੀਂ ਕੀਤੇ, ਸੇਕ ਇਹਨਾਂ ਨੂੰ ਵੀ ਲੱਗੇਗਾ, ਕਾਂਗਰਸ ਨੂੰ ਸੇਕ ਲੱਗੇਗਾ, ਪਰ ਇਹਦਾ ਫਾਇਦਾ ਕਿਹਨੂੰ ਹੋਵੇਗਾ ਵੇਖਣ ਵਾਲੀ ਗੱਲ ਹੋਵੇਗੀ। ਪਰ ਟਫ ਮੁਕਾਬਲਾ ਚਾਰਾਂ ਧਿਰਾਂ ਦੇ ਵਿੱਚ ਬਠਿੰਡੇ ਤੋਂ ਵੇਖਣ ਨੂੰ ਮਿਲੇਗਾ।